ਅ, ਜੀ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਅਤੇ ਐਸਐਸਪੀ ਜਲੰਧਰ ਦਿਹਾਤੀ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਉਣ ਵਾਲੇ ਜਿਹੜੇ ਪ੍ਰੋਗਰਾਮ ਛੱਬੀ ਜਨਵਰੀ ਹੈ, ਉਹਦੇ ਉਹਨੂੰ ਮਤਲਬ ਕਿ ਸੁਚਾਰੂ ਢੰਗ ਨਾਲ ਕਰਵਾਉਣ ਵਾਸਤੇ ਆਪਾਂ ਜਿਹੜਾ ਸਬ ਡਿਵੀਜ਼ਨ ਫਿਲੌਰ ਦੇ ਅੰਤਰਗਤ ਜਿਹੜੇ ਥਾਣੇ ਪੈਂਦੇ ਹੈਗੇ ਆ, ਅ, ਪੁਲਿਸ ਥਾਣਾ ਫਿਲੌਰ ਅਤੇ ਪੁਲਿਸ ਥਾਣਾ ਗੁਰਾਇਆ, ਇਹਦੇ ਵਿੱਚ ਆਪਾਂ ਫਲੈਗ ਮਾਰਚ ਅੱਜ ਕੱਢਿਆ ਆ। ਇਹਦੇ ਵਿੱਚ ਸਾਡੀ ਟੋਟਲ ਸੌ ਦੀ ਨਫਰੀ ਹੈਗੀ ਹੈ, ਜਿਹਦੇ ਵਿੱਚ ਇੱਕ ਜੀਓ ਸਾਹਿਬਾਨ, ਤਿੰਨ ਜਿਹੜੇ ਹੈਗੇ ਆ ਆਪਣਾ ਥਾਣਿਆਂ ਦੇ ਇੰਚਾਰਜ ਜਿਹੜੇ ਹੈਗੇ ਆ ਸਬ ਡਿਵੀਜ਼ਨ ਆਪਣਾ ਥਾਣਾ ਫਿਲੌਰ, ਗੁਰਾਇਆ ਤੇ ਬਿਲਗਾ ਦੇ ਜਿਹੜੇ ਥਾਣਾ ਮੁਖੀ ਆ ਉਹ, ਤੇ ਇੱਕ ਰਿਜ਼ਰਵ ਫੋਰਸ ਜਿਹੜੀ ਹੈਗੀ ਆ ਪੁਲਿਸ ਲਾਈਨ ਤੋਂ ਆਪਾਂ ਲਈ ਹੋਈ ਹੈ। ਕੁੱਲ ਸਾਡੇ ਕੋਲ ਦਸ ਜਿਹੜੇ ਹੈਗੇ ਆ ਵਹੀਕਲਸ ਹੈਗੇ ਆ। ਤੇ ਮੈਂ ਆਮ ਜਨਤਾ ਨੂੰ ਅਪੀਲ ਕਰਦਾ ਆ ਕਿ ਜਿਹੜੀ ਪੁਲਿਸ ਹੈਗੀ ਆ ਉਹ ਛੱਬੀ ਜਨਵਰੀ ਦੇ ਜਿਹੜੇ ਕ- ਕਾਰਜਕ੍ਰਮ ਹੈ, ਇਹਦੇ ਵਿੱਚ ਤੁਹਾਡੇ ਨਾਲ ਹੈਗੀ ਆ। ਤੇ ਜਿਹੜੇ ਮਾੜੇ ਅਨਸਰਾਂ ਨੂੰ ਮੈਂ ਚੇਤਾਵਨੀ ਦਿੰਦਾ ਆ ਕਿ ਤੁਸੀਂ ਜਿਹੜੇ ਹੈਗੇ ਆ ਬਚ ਕੇ ਰਹੋ, ਕਿ ਪੂਰੀ ਜਲੰਧਰ ਪੁਲਿਸ ਜਿਹੜੀ ਹੈਗੀ, ਜਲੰਧਰ ਦਿਹਾਤੀ ਦੀ ਪੁਲਿਸ ਤੁਹਾਡੇ ਅਗੇਂਸਟ ਹੈਗੀ ਹੈ ਤੇ ਆਉਣ ਵਾਲਾ ਜਿਹੜਾ ਛੱਬੀ ਜਨਵਰੀ ਹੈ ਉਹਨੂੰ ਸਹੀ ਤਰੀ- ਢੰਗ ਨਾਲ ਮਨਾਇਆ ਜਾਊਗਾ। Thank you.